ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਸਾਹਿਬ ਦੇ ਲੰਗਰ ਵਿੱਚ ਜਿਹੜੀ ਕੱਲ ਦੁਰਘਟਨਾ ਵਾਪਰੀ ਐ ਬੜੀ ਹੀ ਦੁਖਦਈ ਐ ਤੇ ਉਹਦੇ ਵਿੱਚ ਬੱਚੇ ਜਿਹੜੇ ਆ ਉਹਦੇ ਚ ਅੱਗ ਦੇ ਕਰਕੇ ਉਹਨਾਂ ਤੇ ਡੈਮੇਜ ਹੋਈ ਆ ਸੋ ਇਹ ਇਸ ਤੇ ਕੋਈ ਵਸ ਨਹੀਂ ਹੈਗਾ ਪਰ ਉਦੋਂ ਹੀ ਸਾਡਾ ਜਿਹੜਾ ਸ਼ਰੂਨੀ ਕਮੇਟੀ ਦਾ ਪ੍ਰਬੰਧ ਆ ਉਹਨਾਂ ਨੇ ਸਾਰਿਆਂ ਨੇ ਤੁਰੰਤ ਜਿੰਨੇ ਵੀ ਬੱਚੇ ਸੀ ਉਹਨਾਂ ਨੂੰ ਪਹਿਲਾਂ ਰੋਪੀਖਰ ਹਸਪੀਟਲ ਦੇ ਅੱਗੇ ਉਹਦੋਂ ਬਾਅਦ ਇੱਥੇ ਰੈਫਰ ਕਰਤਾ ਬੀਬੀ ਸਾਡੇ ਗੁਰਿੰਦਰ ਕੌਰ ਜੀ ਭੋਲਵਾਲ ਜਿਹੜੇ ਸਾਡੇ ਐਕਸ ਜਿਹੜਾ ਅੰਤਰਿਕ ਮਿਟੀ ਮੈਂਬਰ ਆ ਇਹ ਰਾਤ ਹੀ ਇੱਥੇ ਆ ਗਏ ਸੀ ਰਾਤ ਇਹਨਾਂ ਨੇ ਸਾਰਾ ਪ੍ਰਬੰਧ ਕੀਤਾ ਤੇ ਅੱਜ ਵੀ ਸਵੇਰ ਦੇ ਇੱਥੇ ਹੀ ਨੇ ਡਾਕਟਰ ਸਾਹਿਬ ਨੂੰ ਮਿਲ ਰਹੇ ਨੇ ਤੇ ਮੈਂ ਵੀ ਇੱਥੇ ਬੱਚਿਆਂ ਨੂੰ ਦੇਖਣ ਵਾਸਤੇ ਆਇਆ ਸੋ ਇਹ ਗੱਲ ਠੀਕ ਆ ਕਿ ਸਾਰੇ ਜਿਹੜੇ ਵੀ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰਾ ਜਿਹੜਾ ਮਾਮਲਾ ਵਾ ਉਹ ਅੰਡਰ ਕੰਟਰੋਲ ਆ ਤੋ ਅਸੀਂ ਹੱਥ ਜੋੜ ਕੇ ਜਿੰਨੀ ਵੀ ਸੰਗਤ ਆ ਉਸ ਨੂੰ ਬੀਬੀ ਜੀ ਨੇ ਵੀ ਬੇਨਤੀ ਕੀਤੀ ਆ ਕਿ ਅਸੀਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਅਸੀਂ ਹਰ ਤਰੀਕੇ ਦੀ ਕੋਈ ਪੈਸੇ ਦਾ ਮਸਲਾ ਨਹੀਂ ਹਰ ਤਰੀਕੇ ਦੀ ਵਧੀਆ ਟੈਕਨੀਕ ਦੇ ਨਾਲ ਹੀ ਜਿਹੜੀ ਆ ਉਸ ਡਾਕਟਰੀ ਸਹਾਇਤਾ ਉਹ ਮੁਹੱਈਆ ਕਰਾਵਾਂਗੇ ਬੀਬੀ ਜੀ ਨੇ ਹੁਣੇ ਹੀ ਇਹ ਜ਼ਿਕਰ ਕੀਤਾ ਸੀ ਕਿ ਜੀ ਇਸ ਤੋਂ ਅੱਗੇ ਕੋਈ ਹੋਰ ਵੱਡੇ ਹਸਪਤਾਲ ਜਾਣਾ ਕੋਈ ਵੀ ਕੰਮ ਕਰਨਾ ਕਿ ਸਾਨੂੰ ਉਸ ਗੱਲ ਹੀ ਦੱਸਿਆ ਜਾਵੇ ਪਰ ਡਾਕਟਰ ਬਹੁਤ ਅੱਛੇ ਆ ਜਿਨ੍ਹਾਂ ਨੇ ਬਹੁਤ ਅੱਛਾ ਕੋਆਪਰੇਟ ਕੀਤਾ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕੀ ਸਾਡਾ ਇੱਥੇ ਇਲਾਜ ਬਹੁਤ ਅੱਛਾ ਵਾ ਤੇ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਸਕ ਦੀ ਲੋੜ ਲੱਗਦੀ ਸਾਨੂੰ ਅਸੀਂ ਜ਼ਰੂਰ ਦੱਸਾਂਗੇ ਤੋਂ ਪ੍ਰਧਾਨ ਸ਼੍ਰੋਣੀ ਕਮੇਟੀ ਐਡਵੋਕੇਟ ਹਰਿੰਦਰ ਸਿੰਘ ਧਾਮੀ ਸਾਹਿਬ ਉਹ ਵੀ ਇੱਕ ਦਿਨ ਚ ਜਿਹੜਾ ਮਾਰਨਗੇ ਉਹਨਾਂ ਨੇ ਪੂਰਨ ਤੌਰ ਤੇ ਸਾਡੇ ਇੱਥੇ ਸਖਤਰ ਜਿਹੜੇ ਗੁਰਨਾਮ ਸਿੰਘ ਉਹਨਾਂ ਨੂੰ ਭੇਜਿਆ ਉਹ ਹਰ ਤਰੀਕੇ ਦੀ ਜਿਹੜੀ ਵੀ ਸਾਡੇ ਦਫਤਰੀ ਸਿਸਟਮ ਵੱਲੋਂ ਪੂਰਾ ਪ੍ਰਬੰਧ ਇੱਥੇ ਜੇ ਕੀਤਾ ਗਿਆ ਸਾਡੇ ਸਾਰੇ ਜਿਹੜੇ ਸ਼੍ਰੋਣੀ ਕਮੇਟੀ ਦੇ ਮੁਲਾਜ਼ਮ ਨੇ ਜਿਹੜੇ ਮੁਖੀ ਨੇ ਇੱਥੇ ਉਹ ਸਾਰੇ ਇੱਥੇ 24 ਘੰਟੇ ਡੁੱਟੇ ਰਹੇ। ਤੋਂ ਬੀਬੀ ਜੀ ਵੱਲੋਂ ਜਿਹੜਾ ਇੱਥੇ ਹੋਣ ਦੇ ਕਰਕੇ ਇਹ ਨਗਰ ਦਾ ਵੀ ਪ੍ਰਬੰਧ ਕੀਤਾ ਉਹ ਬੀਬੀ ਜੀ ਤੁਹਾਨੂੰ ਸਾਰੀ ਜਾਣਕਾਰੀ ਹੈ। ਆਪਣੇ ਭਤੀਜੇ ਹੀ ਇਹ ਨਾਮ ਹੈ। ਹਾਂ ਜੀ ਕਿੰਦਾ ਦਾ ਇਲਾਕਾ ਚੱਲ ਰਿਹਾ ਹੈ? ਇਲਾਕਾ ਬਹੁਤ ਵਧੀਆ ਕਰਦੀ ਸੰਗਤ ਕਮੇਟੀ ਜੀ। ਬਹੁਤ ਵਧੀਆ ਹੀ ਜਾਨੀ ਕਿ ਦੇਖ ਭਾਰ ਹੋ ਲਈ। ਇਹਨਾਂ ਜਦੋਂ ਹਾਸਾ ਹੋਇਆ ਉਹ ਮਿੰਟੋ ਮਿੰਟੀ ਇਹਨਾਂ ਨੂੰ ਹਸਪੀਟਲ ਲੈ ਕੇ ਗਏ। ਹੁਣ ਤਿੰਨ ਰਾਤ ਹੀ ਇਹ ਪੰਜ ਸੱਤ ਬੰਦੇ ਇੱਥੇ ਰਹਿੰਦੇ ਪਏ ਅੱਜ ਸਰਪੰਚ ਸਾਹਿਬ ਆਏ ਸੀਗੇ ਹਾਂਜੀ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਕੋਈ ਵੀ ਤੁਹਾਨੂੰ ਦਿੱਕਤ ਪਵੇ ਕਿਸੇ ਵੀ ਗੱਲ ਦੀ ਸਾਡੇ ਨਾਲ ਗੱਲ ਕਰੋ ਉਹਨੂੰ ਪੂਰਤ ਹੀ ਕੰਮ ਹੋ ਰਿਹਾ ਜੀ ਅਸੀਂ ਸੁਣ ਕੇ ਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨਵਾਦ ਜੀ ਨਾਮ ਕੋੜਾ ਮੇਰਾ ਨਾਮ ਕਰਮਨਜੀਤ ਸਿੰਘ ਸੰਧੂ ਵਾਜੀ ਪਿੰਡ ਵਾਸਤੀ ਪੈਰਨ ਤੋਂ ਮੌਜੂਦਾ ਸਰਪੰਚਾ ਜੀ ਅੱਜ ਹੈਗੀ ਕਿਸੇ ਵੱਲੋਂ ਆਏ ਸੀਗੇ ਕੀ ਕਹਣਾ ਕੋਡਾ ਜੰਨ ਲਾਉਂਦਾ ਇਹਨਾਂ ਲੋ ਅਸੀਂ ਇੱਕ ਗੱਲ ਕਵਾਂਗੇ ਵਰਦੁਵਾਰਾ ਜਾਮਨੀ ਸਿੰਘ ਵਜੀਖਪੁਰ ਸਾਹਿਬ 24 ਰੋਮਣੀ ਕਮੇਟੀ ਦੇ ਪ੍ਰਬੰਧਕ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ ਸਾਨੂੰ ਪੈਸੇ ਦੀ ਕੋਈ ਕਮੀ ਨਹੀਂ ਲੰਗਰ ਪਾਣੀ ਦੀ ਪੂਰੀ ਸਹੂਲਤ ਦੇ ਰਿਹਾ ਹਰੇਕ ਪੱਖੋਂ ਸਾਡਾ ਸਹਿਯੋਗ ਦੇ ਰਹੇ ਆ ਇੱਕ ਤਾਂ ਹੁੰਦਾ ਨਾ ਵੀ ਬੰਦੇ ਦੀ ਗੱਲ ਨਹੀਂ ਸੁਣਦੇ ਇਹ ਸਾਡੇ ਹਰੇਕ ਨਾਲ ਸਹਿਯੋਗ ਸਾਡਾ ਦੇ ਰਹੇ ਆ ਇਲਾਜ ਠੀਕ ਚੱਲ ਹਾਂਜੀ ਇਲਾਜ ਠੀਕ ਚੱਲ ਰਿਹਾ ਜੀ ਦੇਖੋ ਜੀ ਪਰਿਵਾਰ ਜਿਹੜੇ ਹੈਗੇ ਆ ਬਹੁਤ ਚੜ੍ਹਦੀ ਕਲਾ ਚ ਹੈ ਕੋਈ ਪਰਿਵਾਰਾਂ ਨੇ ਇਹੋ ਜਿਹਾ ਰੋਸ ਨਹੀਂ ਜਤਾਇਆ ਕਿ ਸਾਡਾ ਇਲਾਜ ਨਹੀਂ ਸਹੀ ਹੋ ਰਿਹਾ ਜਾਂ ਸਾਨੂੰ ਸਹੀ ਸਮੇਂ ਦੇ ਉੱਤੇ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਜਾਂ ਸਾਡੀ ਬਾਤ ਨਹੀਂ ਪੁੱਛੀ ਗਈ ਪਰਿਵਾਰ ਜਿਹੜੇ ਆ ਉਹ ਸੰਤੁਸ਼ਟੀ ਦੇ ਵਿੱਚ ਹੈ ਕਿ ਸ਼ੋਨੀ ਕੁ ਦੁਆਰਾ ਪ੍ਰਬੰਧਕ ਕਮੇਟੀ ਨੇ ਇਮੀਡੀਏਟਲੀ ਜਿਹੜਾ ਬੱਚਿਆਂ ਨੂੰ ਪਹਿਲਾਂ ਫਰੋਜ਼ਪੁਰ ਹਸਪੀਟਲ ਰੈਫਰ ਕੀਤਾ ਔਰ ਉਸ ਤੋਂ ਬਾਅਦ ਉਹ ਫ੍ਰੀਪੋਰਟ ਮੈਡੀਕਲ ਕਾਲਜ ਆਏ ਹਨ ਇਲਾਜ ਪੂਰਨ ਰੂਪ ਦੇ ਵਿੱਚ ਬਿਲਕੁਲ ਸਹੀ ਚੱਲਦਾ ਪਿਆ ਹੈਗਾ ਪਰਵਾਰ ਜਿਹੜੇ ਆ ਇਸ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ ਔਰ ਇਸ ਤੋਂ ਵੱਧ ਕੇ ਬੇਨਤੀ ਕੀਤੀ ਸੀ ਮੈਂ ਗੁਰਦੁਆਰਾ ਖਾਲਸਾ ਦੀਵਾਨ ਦੇ ਪੂਰੇ ਸਟਾਫ ਨੂੰ ਕਿ ਉਹ ਲੰਗਰ ਸੇਵਾ ਉਹਨਾਂ ਦੀ ਚੱਲਦੀ ਹੈ ਔਰ ਉਹ ਬੱਚੇ ਸਵੇਰੇ 5:30 ਵਜੇ ਹੀ ਜਿਹੜੇ ਇੱਥੇ ਪ੍ਰਸ਼ਾਦਾ ਪਾਣੀ ਚਾਹ ਦਾ ਜਿਹੜਾ ਲੰਗਰ ਹੈ ਇਹ ਜਿੰਨੀ ਦੇਰ ਤੱਕ ਬੱਚੇ ਇੱਥੇ ਹੋਣਗੇ ਲੰਗਰ ਔਰ ਚਾਹ ਦਾ ਜਿਹੜਾ ਹੈਗਾ ਇਹ ਚੱਲਦਾ ਰਹੇਗਾ ਡਾਕਟਰਾਂ ਦੀ ਟੀਮ ਨੂੰ ਵੀ ਬੇਨਤੀ ਕੀਤੀ ਹੈ ਇਹ ਚੰਗੇ ਤੋਂ ਚੰਗਾ ਇਲਾਜ ਜਿਹੜਾ ਹੈਗਾ ਉਹ ਕਰਵਾਇਆ ਜਾਏ ਔਰ ਸਾਰਾ ਖਰਚ ਖਰਚ ਤਾਂ ਇੱਕ ਪਾਸੇ ਰਹਿ ਗਿਆ ਜੀ ਬੱਚਿਆਂ ਦੀ ਜਾਨ ਹੈ ਜੋ ਕੁਝ ਵੀ ਬੱਚਿਆਂ ਨੂੰ ਲੋੜੀਂਦਾ ਹੋਵੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਭ ਕੁਝ ਮੁਹैया ਕਰਾਂਗੇ